ਜੇ ਤੁਸਾਂ ਮਨ ਦੇ ਨਾਲ ਯੁੱਧ ਕਰਨਾ ਹੈ, ਮਨ ਦੇ ਨਾਲ ਮੁਕਾਬਲਾ ਕਰਨਾ, ਤੇ ਕੁਰਖੀ ਜੰਗ ਕਰੋ। ਸੁਣ ਲਿਓ ਅਭਿਆਸੀ ਗੱਲਾਂ ਸਾਧ ਸੰਗਤ ਜੀ, ਕੁਰਖੀ ਜੰਗ ਕਰੋ। ਇਸ ਮਨ ਦਾ ਰਾਸ਼ਨ ਬੰਦ ਕਰੋ ਸਾਧ ਸੰਗਤ ਜੀ। ਇਹ ਤਕਨੀਕ ਹੈ ਸਾਧ ਸੰਗਤ ਜੀ, ਇਹਦਾ ਰਾਸ਼ਨ ਬੰਦ ਕਰ ਦਿਓ। ਰਾਸ਼ਨ ਕਿਹੜਾ ਇਹਦਾ? ਆਂਖ ਨਾਕ ਕੰਨ ਮੂੰਦ ਕੈ ਨਾਮ ਨਿਰੰਜਨ ਲੇਹੋ, ਅੰਤਰ ਕੇ ਪਟ ਤਬ ਖੁੱਲੈ ਜਬ ਬਾਹਰ ਪਟ ਦੇਹੋ। ਅਭਿਆਸ ਦੀ ਗੱਲ ਲੱਗਾ ਤੁਹਾਡੀ ਕਰਨ ਸਾਧ ਸੰਗਤ ਜੀ। ਇੱਕ ਸਿੱਧਾ ਨਹੀਂ ਕੰਟਰੋਲ ਹੋਣਾ, ਪਹਿਲਾਂ ਆਪਣੀ ਅੱਖਾਂ ਤੇ ਕੰਟਰੋਲ ਕਰੋ ਸਾਧ ਸੰਗਤ ਜੀ, ਆਹਿਸਤਾ ਆਹਿਸਤਾ। ਇਸ ਮਨ ਦੀ ਖੁਰਾਕ ਹੀ ਹੈ ਗੰਦਗੀ, ਇਹਨੇ ਗੰਦਗੀ ਖਾਣੀ ਸਾਧ ਸੰਗਤ 'ਚ। ਪਰਮੇਸ਼ਰ ਨੇ ਸਾਰਿਆਂ ਨੂੰ ਭਾਗ ਆਪ ਆਪਣੇ ਦੇ ਦਿੱਤੇ ਨੇ, ਕੋ ਕਿਹੜਾ ਭਾਗ ਹੈ? ਇਸਤਰੀ, ਸਭ ਨੂੰ ਭਾਗ ਮਿਲ ਗਏ ਨੇ, ਫਿਰ ਨਹੀਂ ਮਨੁੱਖ ਮੁੜਦਾ ਸਾਧ ਸੰਗਤ ਪਿਆ, ਡੰਗਰਾਂ ਵਾਂਗ ਪਿਆ ਵਿਹਾਰ ਕਰਦਾ ਗੁਰੂ ਦੇ ਪਿਆਰਿਓ। ਓ ਓ ਬੜਾ ਧਿਆਨ ਦਿਓ ਗੱਲ ਦਾ। ਫਿਰ ਡੰਗਰਾਂ ਵਾਂਗ ਵੀ ਵਿਹਾਰ ਕਰਦਾ ਸਾ, ਨਾ ਧੀ ਨਾ ਭੈਣ ਨਾ ਮਾਂ ਸਮਝਦੇ ਨਹੀਂ ਸਾਧ ਸੰਗਤ 'ਚ। ਅੱਖਾਂ ਤੇ ਕੰਟਰੋਲ ਕਰੋ ਸਾਧ ਸੰਗਤ 'ਚ, ਇਹ ਪਹਿਲੇ ਇਹਨੂੰ ਇਹ ਅੱਖਾਂ ਤੇ ਕੰਟਰੋਲ ਕਰ ਜਾਓ ਹੌਲੀ ਹੌਲੀ। ਫਿਰ ਕੀ ਆ ਜਿਹੜਾ ਨਾ ਸਾਰੀ ਦਿਹਾੜੀ ਓਏ ਹੋਏ ਹੋਏ ਕੁੱਤੇ ਵਾਂਗ ਸੁੰਘਦਾ ਫਿਰਦਾ ਮਨੁੱਖ ਸਾਧ ਸੰਗਤ 'ਚ, ਓਏ ਹੋਏ ਹੋਏ। ਇਹਨੂੰ ਕੰਟਰੋਲ ਕਰੋ ਸਾਧ ਸੰਗਤ 'ਚ। ਕੀ ਹੋਇਆ, ਕੀ ਹੋਇਆ, ਕੀ ਕਰਨਾ, ਕੀ ਕਰਨਾ, ਸਾਰੀ ਦਿਹਾੜੀ ਕੋਈ ਕੰਮ ਨਹੀਂ ਕਰਨੀ ਸਾਧ ਸੰਗਤ 'ਚ, ਐਵੇਂ ਸੀ I D ਕਰਦੇ ਫਿਰਨੇ ਸਾਧ ਸੰਗਤ 'ਚ, ਬਗੈਰ ਮਤਲਬ ਤੋਂ ਗੁਰੂ ਦੇ ਪਿਆਰੇ, ਬਗੈਰ ਮਤਲਬ ਤੋਂ ਗੰਦ ਮਿੱਧਾ ਫਿਰਦਾ, ਚਿੱਕੜ ਖਾਂਦਾ ਫਿਰਦਾ ਸਾਧ ਸੰਗਤ 'ਚ। ਕਾਨ, ਇਹਨਾਂ ਕੰਨ ਜਿਹੜਾ ਸਵਾਦ ਲੈਂਦੇ ਨਾ ਕੰਨਾਂ ਦੇ, ਇਹਨਾਂ ਨੂੰ ਇਹਨਾਂ ਨੂੰ ਕੰਟਰੋਲ ਕਰ ਜਾਓ। ਮੈਂ ਮਨ ਦੀ ਖੁਰਾਕ ਇੰਨਾ ਪਿਆ ਹੋਇਆ, ਅੰਤਰੀ ਵਿਅਰਥ ਕਰਨਾ ਪੈਂਦਾ ਸਾਧ ਸੰਗਤ 'ਚ। ਜੇ ਤੁਹਾਨੂੰ ਮਨ ਨੂੰ ਜਿੱਤਣਾ, ਮਨ ਨਾਲ ਜੰਗ ਕਰਨੀ ਹੈ ਸਾਧ ਸੰਗਤ 'ਚ। ਪਾਲਦੇ ਤੇ ਮਨ ਨੂੰ ਬੱਕਰੇ ਵਾਂਗਾ ਪਿਆ ਸਾਧ ਸੰਗਤ ਜੀ, ਖੁਰਾਕਾਂ ਦੇ ਦੇ ਕੇ, ਤੇ ਫਿਰ ਉਹਦਾ ਮਨ ਮਨ ਵਸ ਨਹੀਂ ਆਉਂਦਾ, ਤੇ ਫਿਰ ਉਹਦਾ ਸਾਧ ਸੰਗਤ ਦਾ ਨਾਮ ਜਪ ਸਵਾਦ ਨਹੀਂ ਆਉਂਦਾ। ਕਿਵੇਂ ਗੱਲ ਬਣੇ ਸਾਧ ਸੰਗਤ 'ਚ? ਕਰਤੂਤ ਪਸ਼ੂ ਕੀ ਮਾਨਸ ਜਾਤ, ਤੇ ਲੋਕ ਪਚਾਰਾ ਕਰਾ ਦਿਨ ਰਾਤ। ਕਹਿੰਦੇ ਨੇ ਬੀਜੈ ਬਿਖ ਤੇ ਮੰਗੈ ਅੰਮ੍ਰਿਤ, ਵੇਖੋ ਨਿਆਉ। ਬੀਜਦਾ ਜ਼ਹਿਰ ਹੈ ਤੇ ਮੰਗਦਾ ਕੀ ਪਿਆ? ਅੰਮ੍ਰਿਤ। ਕਿੱਥੋਂ ਗੱਲ ਬਣੇ ਸਾਧ ਸੰਗਤ 'ਚ? ਇਹਨਾਂ ਤੇ ਕੰਟਰੋਲ ਕਰ ਜਾਓ ਗੁਰੂ ਦੇ ਪਿਆਰ, ਕੰਟਰੋਲ ਕਰ ਜਾਓ ਸਾਧ ਸੰਗਤ ਜੀ। ਆਂਖ ਨਾਕ ਕੰਨ ਮੂੰਦ ਕਾ ਨਾਮ ਨਿਰੰਜਨ ਲੇਹੋ। ਇਹਨਾਂ ਸਾਰਿਆਂ ਨੂੰ ਕੰਟਰੋਲ ਕਰਕੇ ਜਦੋਂ ਮਨ ਦਾ ਰਾਸ਼ਨ ਬੰਦ ਕਰ ਦਿਓਗੇ ਨਾ, ਮਨ ਨੇ ਆਪਣੇ ਆਪ ਖਲੋ ਜਾਣਾ। ਜਦੋਂ ਉਹਨੂੰ ਖੁਰਾਕ ਹੀ ਨਾ ਮਿਲੀ ਤੇ ਆਪ ਖਲੋ ਜਾਏਗਾ ਸਾਧ ਸੰਗਤ ਜੀ।